ਬੀਬੀ, ਸਤਿ ਸ੍ਰੀ ਅਕਾਲ। ਅੱਜ 4-3 ਦਿਨ ਬਾਅਦ ਬੀਬੀ ਕਾਬੂ ਆਈ ਐ। ਠੰਡ ਤੀ ਬਹੁਤ, ਠੰਡ ਕਿੰਨੀ ਕੁ ਅੱਜ ਬੀਬੀ?
ਠੰਡ ਤਾਂ ਹੈ ਨਹੀਂ।
ਹੈਂ?
ਸਾਨੂੰ ਤਾਂ ਲੱਗਦੀ ਨਹੀਂ ਠੰਡ।
ਅੱਜ ਠੰਡ ਹੈ ਨਹੀਂ? ਅੱਜ ਸੱਸ ਨੂੰਹ ਖਿਚੜੀ ਬਣਾ ਕੇ ਲੱਗੀਆਂ ਹੋਈਆਂ ਖਾਣ ਜੀ। ਨੂੰਹ ਥੋੜ੍ਹੀ ਢਿੱਲੀ ਐ, ਸੱਸ ਬੈਠੀ ਆ ਕੋਲ, ਉਹ ਖਬਰਸਾਰ ਪੁੱਛਦੀ ਐ, ਨਾਲੇ ਉਹਨੂੰ ਦੱਸਦੀ ਐ, ਸਲਾਹ ਦਿੰਦੀ ਐ ਵੀ ਖਿਚੜੀ ਖਾ, ਰੋਟੀ ਨਾ ਖਾ। ਇਹਨੂੰ ਸਮਝ ਆਉਂਦੀ ਕਾਹਦੀ ਇਹਨੂੰ?
ਸਮਝਾਉਂਦੇ ਆ।
ਹੈਂ?
ਉਹ ਤਾਂ ਨਿਆਣੀ ਐ, ਸਮਝਾਉਂਦੇ ਆ।
ਹਾਂ, ਇਹਨੂੰ ਦੱਸ ਵੀ ਭਈ ਖਿਚੜੀ ਖਾਇਆ ਕਰ ਜੇ ਢਿੱਲੀ ਐ। ਆਪ ਵੀ ਖਾਣ ਲੱਗੀ ਆ ਖਿਚੜੀ ਸੱਸ ਦੇ ਬਹਾਨੇ। ਹਾਂ, ਤੱਤੀ ਆ? ਹਾਂ, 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 ਖਿਚੜੀ ਭਾਈ, ਅੱਜ ਖਿਚੜੀ ਚੱਲਦੀ ਆ ਸੱਸ ਨੂੰਹ ਕੋਲ। ਠੰਡਾ ਮੌਸਮ ਹੈ, ਭੂਰੇ 'ਚ ਬੈਠੀਆਂ ਦੋਏ। ਤੇ ਅੱਜ ਖਿਚੜੀ ਲੱਗੀਆਂ ਹੋਈਆਂ, ਨੂੰਹ ਥੋੜ੍ਹੀ ਢਿੱਲੀ ਆ ਭਾਈ, 2-3 ਦਿਨ ਹੋ ਗਏ। ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮੇਰੇ ਯਾਰਾਂ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦਾ ਟਾਈਮ ਹੈ ਤੇ ਮੌਸਮ ਬੱਦਲਵਾਈ ਵਾਲਾ ਹੈ, ਹਲਕੀ ਹਲਕੀ ਜਿਹੀ ਕਣੀ ਭੋਰ ਜਿਹੀ ਪੈਂਦੀ ਹੈ ਤੇ ਮੌਸਮ ਅੱਜ ਖਰਾਬ ਹੈ ਤਕਰੀਬਨ, ਕਣੀਆਂ ਜਿਹੀਆਂ ਪੈਂਦੀਆਂ ਭੋਰ ਜਿਹੀ। ਲਓ ਜੀ, ਤੁਹਾਨੂੰ ਮੌਸਮ ਦਿਖਾਉਂਦੇ ਹਾਂ ਅੱਜ। ਲਓ ਜੀ, ਇਹ ਸਾਡੇ ਚੜੀ ਪਿੰਡ ਦੀ ਝੀਲ ਆ। ਮੀਂਹ ਪੈਂਦਾ ਤੇ ਮੌਸਮ ਬੱਦਲਵਾਈ ਵਾਲਾ। ਲਓ ਜੀ, ਮੀਂਹ ਪੈਣ ਲੱਗ ਗਿਆ ਤੇ ਠੰਡ ਹੋਈ, ਸੁੱਕੀ ਠੰਡ ਪੈਂਦੀ ਆ। ਇਹ ਸਾਡੇ ਬਜ਼ੁਰਗ ਚਾਚਾ, ਇੱਕ ਸਾਡਾ ਬਾਬਾ ਬੈਠਾ। ਲਓ ਜੀ, ਧੂਣੀ ਲਾਉਣ ਲੱਗੇ ਨੇ, ਠੰਡ ਹੈ ਸੁੱਕੀ ਪੈਂਦੀ। ਓ ਬਾਪੂ, ਠੰਡ ਕਿਵੇਂ, ਕੀ ਕਹਿੰਦੀ ਆ? ਠੰਡ ਕੀ ਕਹਿੰਦੀ ਆ ਫਿਰ ਹੁਣ?
ਠੰਡ ਕਹਿੰਦੀ ਹਾਲੇ ਸ਼ੁਰੂ ਹੋਣਾ ਹੈ।
ਅੱਛਾ। ਹਾਂ। ਲਓ ਜੀ, ਹੁਣ ਧੂਣੀ ਲਾ ਕੇ ਸੇਕਣਗੇ। ਇਹ ਸਾਡਾ ਚਾਚਾ ਪੰਚ, ਇਹਨੂੰ ਗਾਹਾਂ ਵਾਲੀ ਵਾਰ ਅਸੀਂ ਵੋਟਾਂ 'ਚ ਵੀ ਖੜਾਉਣਾ, ਸਰਪੰਚੀ ਦਵਾਉਣੀ ਆ ਇਹਨੂੰ। ਇਹ ਨਾ ਧੱਕਾ ਵਾ ਹੁੰਦਾ ਇਹ ਵਾਰ। ਲੱਗ ਗਈ। ਓ ਚਾਚਾ, ਫਿਰ ਤੂੰ ਦੱਸਦਾ ਹੁਣ ਪੰਚੀ 'ਚ ਤਾਂ ਖੜਨਾ ਕਿ ਸਰਪੰਚੀ 'ਚ?
ਸਰਪੰਚੀ ਲੈਣੀ ਹੈ।
ਪੰਚੀ?
ਸਰਪੰਚੀ।
ਸਰਪੰਚੀ ਹੈ। ਫਿਰ ਤੇਰੇ ਕੰਨੀ ਵੋਟ ਹੁਣ ਕਿਹੜਾ ਬੰਦਾ ਤੇਰੇ ਨਾਲ ਖੜਾ ਹੈ? ਅੱਛਾ। ਲਓ ਜੀ, ਅਸੀਂ ਇਹ ਸਾਡੇ ਚਾਚੇ ਨੂੰ ਗਾਹਾਂ ਵਾਲੀ ਵਾਰੀ ਸਰਪੰਚੀ ਖੜਾਉਣਾ ਹੈ, ਇਹਦਾ ਧੱਕਾ ਹੁੰਦਾ ਇਹ ਵਾਰੀ।
ਪਰ ਤਾਂ ਮੈਂ ਕਹਿ ਨਹੀਂ ਸਕਦਾ, ਮੇਰੀ ਤਾਂ ਸਰੇਆਮ ਕਹਿ ਕੇ ਲਲਕਾਰ ਕੇ ਪਊ ਵੋਟ।
ਅੱਛਾ ਜੀ।
ਹਾਂ।
ਵੋਟ ਪੱਕੀ ਪਾਉਣੀ ਹੈ ਇਹਨੂੰ?
ਪੱਕੀ ਇਹਨੂੰ ਜੀ।
ਹਾਂ, ਲਓ ਜੀ, ਨਾਲ ਸੇਕਦੇ ਨੇ।
ਇਹਨੂੰ ਖੜ।
ਹਾਂ।
ਪਹਿਲਾਂ ਸਲਾਹ ਜਿਹੀ ਬਣਾਈ ਤੀ, ਫਿਰ ਪਤਾ ਨਹੀਂ ਕੀ ਇਹਨੂੰ ਕੀ ਮੂਡ ਬਦਲ ਗਿਆ।
ਇਹ ਭਾਈ ਮਾੜੀ ਮੋਟੀ ਨਾਲ ਪਾਰਟੀ ਤਾਂ ਕਰਨੀ ਓ ਪੈਣੀ ਆ ਪਿੰਡ ਵਾਲਿਆਂ ਨੂੰ।
ਪਾਰਟੀ ਨਹੀਂ, ਗਵਾਹੀ ਪਾਉਣ ਨਹੀਂ ਗਏ ਪੰਜ ਬੰਦੇ।
ਅੱਛਾ। ਲਓ ਜੀ।
ਜਦੋਂ ਪੱਪੂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਉਹ।
ਅੱਛਾ।
11 ਲੱਖ ਰੁਪਈਆ 12 ਆ ਦਿੰਦਾ ਵਾ।
ਅੱਛਾ।
ਕਰਤੀ, ਕਾਗਜ਼ ਪਹਿਲਾਂ ਭਰ ਦੇਣੇ।
ਦੀ ਚਪੇਟ ਵਿੱਚ ਬਜ਼ੁਰਗ ਬੰਦੇ ਆਏ, ਧੂਣੀਆਂ ਲਾ ਕੇ ਲੱਗੇ ਸੇਕਣ। ਅੱਗ ਵੀ ਠੰਡੀ ਪਈ ਹੋਈ ਆ ਜੇ ਕਣੀਆਂ ਪੈਂਦੀਆਂ ਨੇ। ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਲਓ ਜੀ, ਵੀਰ ਜੀ ਸਾਡਾ ਸਵੇਰੇ ਸਵੇਰੇ ਡਿਊਟੀ ਤੇ ਆਪਣੀ ਤੇ ਪਹੁੰਚ ਚੁੱਕੇ ਆ, ਵਰਕਸ਼ਾਪ ਖੋਲ੍ਹ ਲਈ। ਹੋਰ ਸੁਣਾਓ ਕੋਈ ਨਵੀਂ ਤਾਜ਼ੀ?
ਬਹੁਤ ਵਧੀਆ ਵੀਰੇ।
ਹੋਰ?
ਲੱਗ ਰਹੀ ਆ।
ਚਲੋ ਵਧੀਆ ਕੰਮ। ਠੰਡ ਕੀ ਕਹਿੰਦੀ ਆ ਜੀ?
ਠੰਡ, ਅੱਜ ਤਾਂ ਸ਼ੁਰੂਆਤ ਹੈ ਠੰਡ ਦੀ, ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ।
ਅੱਛਾ ਜੀ। ਲਓ ਜੀ, ਵੀਰ ਕਹਿੰਦਾ ਵੀ ਠੰਡ ਦੀ ਸ਼ੁਰੂਆਤ ਹੋ ਰਹੀ ਹੈ ਹਲਕੀ ਹਲਕੀ, ਬਾਰਿਸ਼ ਵੀ, ਕਣੀਆਂ ਵੀ ਅੱਜ ਪੈ ਰਹੀਆਂ ਥੋੜ੍ਹੀਆਂ ਥੋੜ੍ਹੀਆਂ। ਹਾਂ, ਚਲੋ ਵਧੀਆ, ਮੌਸਮ ਠੰਡਾ ਆ, ਠੀਕ ਹੋ ਜੂਗਾ ਜੇ ਬਾਰਿਸ਼ ਪਈ ਮਾੜੀ ਜਿਹੀ।
ਹਾਂ, ਮੌਸਮ ਸਹੀ ਹੋ ਜੂਗਾ।
ਹਾਂ, ਇਹ ਸੁੱਕੀ ਠੰਡ ਆ ਨਾ?
ਸੁੱਕੀ ਠੰਡ ਆ, ਬੁਖਾਰ ਬਖੂਰ ਠੀਕ ਹੋ ਜਾਣਗੇ ਹੁਣ।
ਹਾਂ, ਹੋਰ ਮੰਮੀ ਠੀਕ ਨੇ? ਉਹ ਸੱਟ ਲੱਗੀ ਦੀ ਪਤਾ ਲੱਗਿਆ ਤਾ ਨਾ?
ਹਾਂ ਜੀ ਹਾਂ, ਹੁਣ ਠੀਕ ਨੇ।
ਚਲੋ ਸ਼ੁਕਰ ਹੈ ਪਰਮਾਤਮਾ ਦਾ ਜੀ।
ਹੋਰ ਤੁਸੀਂ ਸੁਣਾਓ?
ਐਨ ਵਧੀਆ ਵੀਰੇ। ਲਓ ਜੀ, ਬਾਈ ਜੀ ਆਪਣੀ ਡਿਊਟੀ ਤੇ ਪਹੁੰਚੇ ਹੋਏ ਨੇ, ਲੱਗੇ ਹੋਏ ਨੇ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਫੇਰ ਚਾਚਾ, ਠੰਡ ਕੀ ਕਹਿੰਦੀ ਆ?
ਠੰਡ ਤਾਂ ਹੁਣ ਦੱਸੂਗੀ।
ਅੱਛਾ, ਲਓ ਜੀ।
ਕਰੂ ਕਹਿਰ।
ਅੱਛਾ, ਆ ਗਿਆ ਮੀਂਹ, ਤੇਜ਼ ਆ ਗਿਆ ਭਾਈ। ਲਓ ਜੀ, ਬਾਰਿਸ਼ ਵੀ ਤੇਜ਼ ਆ ਗਈ, ਤੁਹਾਨੂੰ ਟੋਭੇ 'ਚ ਕਣੀਆਂ ਪੈਂਦੀਆਂ ਦਿਖਦੀਆਂ ਨੇ। ਆ ਚੌਂਤਰਾ ਵੀ।
ਅੱਜ ਦਾ ਮੀਂਹ।
ਦੱਸਿਆ ਹੈ ਮੀਂਹ ਅੱਜ?
90%।
90%। ਲਓ ਜੀ, ਸਾਡੇ ਪੰਚ ਸਾਹਿਬ ਕਹਿੰਦੇ 90% ਮੀਂਹ ਦੱਸਿਆ ਹੋਇਆ। ਟਾਈਮ ਤਾਂ ਜੀ ਹੋਈ ਓ ਜਾਣਾ, ਤੁਸੀਂ ਸੇਕੋ। ਟਾਈਮ ਮੇਰੇ ਖਿਆਲ 'ਚ ਤਕਰੀਬਨ 10:30, 10:45 ਹੋਣਗੇ।
11:30 ਹੋ ਗਏ।
11:30, 11:30 ਦਾ ਲੱਗਦਾ ਜੀ ਟਾਈਮ। ਤੂੰ ਬੈਠ ਸੇਕ, ਠੰਡ ਖਤਰਨਾਕ ਹੈ ਇਹ ਐਤਕੀਂ, ਬਜ਼ੁਰਗਾਂ ਤੇ ਭਾਰੀ ਹੈ। ਪੱਕੇ ਭਾਂਡਿਆਂ ਨੂੰ ਕਹਿੰਦੇ ਜ਼ਿਆਦਾ ਮਾਰ ਪਾਉਂਦੀ ਆ ਇਹ। ਚਾਚਾ, ਤੂੰ ਠੰਡ ਤੋਂ ਬਚਿਆ ਹੋਇਆ? ਮਾੜਾ ਮੋਟਾ ਲਾਈ ਨਾ ਗਲਾਸੀ।
ਇਹ ਤਾਂ ਖੜਕੀ ਜਾਂਦੀ ਆ।
ਅੱਛਾ। ਤੀਏ ਚੌਥੇ ਦਿਨ ਗਲਾਸੀ ਖੜਕਾਈ ਜਾਂਦਾ। ਹੁਣ ਠੰਡ ਦੀ ਤਾਂ ਰੋੜ ਚਾਹੀਦੀ ਆ।
ਖੜਕਦੀ ਹੋਈ ਲਾਉਂਦਾ ਨਹੀਂ।
ਅੱਛਾ, ਚੱਲ ਇਹ ਵੀ ਜ਼ਰੂਰੀ ਆ। ਚੱਲ ਵੀ ਛੁੱਟੀ ਦਵਾਤੀ ਇਹਨੂੰ, ਉਹ ਭੱਜ ਗਿਆ। ਚੱਕਦਾ ਕਾਹਤੇ ਆ? ਲੈ।